ਮੁਬਾਰਕਾਂ ਵੀ ਬਹੁਤ ਬਹੁਤ। ਉਹ ਲਾ ਲਿਆ ਆਪਣਾ, ਪਹਿਲਾਂ ਬੁਲਟ ਤੋਂ ਫਿਰ ਇਹਦੇ ਤੋਂ ਲਾਤਾ ਸੀਗਾ। VIP number ਲਿਆ ਸੀ ਕਿ ਨਹੀਂ ਗੋਪੀ? ਘੈਂਟ ਆ ਚੀਜ਼। ਲਓ ਜੀ, ਆਪਾਂ ਟੇਕ ਰਹੇ ਆ ਮੱਥਾ। ਦਿਨ ਚੱਲਦੇ ਪਏ ਨੇ ਬਾਬੇ ਦੇ, ਇੱਥੇ ਮੱਥਾ ਟੇਕਣਾ ਜ਼ਰੂਰੀ ਹੁੰਦਾ ਹਨਾ ਆਏ ਸਾਲ। ਤੇ ਬਾਕੀ ਆਏ ਆ ਮੱਥਾ ਟੇਕਣ, ਬਾਕੀ ਨਾਲ ਦੇ ਉੱਧਰ ਹੱਥ ਧੋਣ ਗਏ ਨੇ, ਆਉਂਦੇ ਆ ਫਿਰ ਟੇਕਦੇ ਆ ਮੱਥਾ। ਪਲੇਟ ਦੇ ਜ਼ਿਆਦਾ ਤੇਲ ਪਾਇਆ ਇਹਨਾਂ ਨੇ। ਹਾਂਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਦੀ ਸ਼ੁਰੂਆਤ ਹੋਈ ਹੈ ਜੀ, ਅੱਜ ਚੱਲੇ ਆਂ ਦਿੱਲੀ ਤੇ ਭਰਾ ਨੇ ਲੈਂਦੀ ਸੀ ਗੱਡੀ। ਆਜੋ ਫਿਰ ਤੁਹਾਨੂੰ ਦਿਖਾਉਂਦੇ ਅੱਜ ਦਿੱਲੀ ਤੇ ਮਿਲਦੇ ਆਂ ਫਿਰ। ਅੱਜ ਵਾਲ ਵੀ ਸੈੱਟ ਕਰਾਉਣੇ ਨੇ ਤੇ ਫਿਰ ਚੱਲਦੇ ਆਂ ਜੀ। ਆਜੋ, ਬਣੇ ਰਹੋ ਸਾਡੇ ਨਾਲ। ਲਓ ਜੀ, ਪਹੁੰਚ ਗਏ ਸੀ ਪਾਤੜਾਂ, ਹੁਣ ਚੱਲਦੇ ਆਂ ਦਿੱਲੀ। ਦੋ ਦਾ ਪਾ ਦੇ।
पेटीएम पर 100 रुपए प्राप्त हुए।
ਕਿੰਨੇ ਰੁਪਏ ਡੀਜ਼ਲ ਹੈ? 87। ਲੈ ਫੜਾ। ਲੋ ਜੀ, ਪਵਾ ਲਿਆ ਤੇਲ, ਹੁਣ ਨਿਕਲਦੇ ਆਂ, ਚੱਲਦੇ ਆਂ। ਇੱਕ ਬੰਦਾ ਹੋਰ ਚੱਕਣਾ। ਫਸਟ ਟੈਗ ਦੇ ਹੋਣਾ ਜ਼ਰੂਰੀ ਹੈ ਜਾਣਾ।
700 ਦਾ ਬਣਵਾਇਆ ਸੀ ਉਹ ਮੈਨੇ ਇੱਕ ਵਾਰੀ, ਲੋੜ ਹੀ ਨਹੀਂ ਪੈਂਦੀ ਸੀਗੀ ਉਹਦਾ, ਉਦੋਂ ਨੂੰ ਬਣਵਾ ਲਿਆ।
ਉਹ
ਉਹ ਅਗਲਾ ਵੀ
ਲੋ ਵੀ ਮਿੱਤਰੋ, ਆਪਾਂ ਚੱਲ ਪਏ ਦਿੱਲੀ।
ਹਾਂ ਵੀ ਮਿੱਤਰੋ, ਰਹਿਣ ਦੇ, ਵਾਪਸ ਮੁੜਦਾ।
ਵਾਪਸ ਮੁੜ ਲਈਏ।
ਪਤਲੇ ਨੂੰ ਪਤਾ।
ਹੁਣ ਦਿੱਲੀ ਬਹੁਤ ਦੂਰ ਏ, ਦਿੱਲੀ ਬਹੁਤ ਦੂਰ, ਵਹਾਂ ਸੇ ਲਾਏਂਗੇ ਬਿੱਲੀ।
ਦਿੱਲੀ ਬਹੁਤ ਦੂਰ ਏ। ਨਵੇਂ ਰੋਡ,
ਚੰਡੀਗੜ੍ਹ ਹੀ ਚੱਲਦੇ ਆ।
ਨਵੇਂ ਰੋਡ ਤੇ ਪੈ ਗਏ ਅਸੀਂ, ਜੰਮੂ ਕਟਰਾ ਤੇ।
ਬਸ ਨਵੇਂ ਨਵੇਂ ਜੰਮੂ ਕਟਰਾ ਦੇ।
ਤੁਹਾਨੂੰ ਆਹ ਵੇਖੋ ਜੀ, ਆਹ ਰੋਡ ਬਣਿਆ ਨਵਾਂ, ਇੱਥੇ ਪੈ ਗਏ ਹੁਣ ਅਸੀਂ।
ਪਾਣੀ ਹੈਗਾ ਵਿੱਚ?
ਨਾ।
ਪਾਣੀ ਹੋਰ ਨਹੀਂ।
ਚੱਲ।
ਕਹਿੰਦਾ ਆਈਸਕ੍ਰੀਮ ਖਾ ਲੈਂਦੇ ਆ। ਵਾਲ ਵਾਲਿਆਂ ਦਾ ਆਈਸਕ੍ਰੀਮ ਨਾਲ ਕਿੱਥੇ ਕਾ ਕੰਮ ਚੱਲਦਾ ਚੱਲਦਾ ਕਿਤੇ।
ਆਈਸਕ੍ਰੀਮ ਨਹੀਂ ਖਾਣੀ, ਆਈਸਕ੍ਰੀਮ ਨਹੀਂ ਖਾਂਦੇ। ਮਿਲੀ ਨਹੀਂ ਪਾਣੀ ਦੀ ਬੋਤਲ।
ਆ ਹੀ ਖਾ ਲੈਂਦੇ ਆ।
ਜੀ ਪਹੁੰਚ ਗਏ ਰੋਹਤਕ ਤੇ ਨਾ ਦਿੱਲੀ ਪਹੁੰਚਣ ਵਾਲੇ ਆ। ਕੀ ਆਂਦਾ?
ਰਹਿਣ ਦੇ, ਕੋਈ ਨਹੀਂ ਹੈਗੀ।
ਮੈਂ ਤੈਨੂੰ ਉਹ ਪਹਿਲਾਂ ਹੀ ਆਖਿਆ ਰਿਹਾ ਤੇ ਹੋਰ ਮੈਂ।
ਆਹ ਹੱਥ ਨਾਲ ਹੀ ਪਾਈ ਜਾਂਦਾ ਵਿੱਚ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਬਹਾਦਰਗੜ੍ਹ। ਪੀਨੇ ਆ ਚਾਹ, ਨਾਲ ਖਾਂਦੇ ਆ ਪਕੌੜੇ। ਆ ਜਾਓ ਉਧਰ, ਆ ਜਾਓ ਦਵਿੰਦਰ, ਏ ਦਵਿੰਦਰ, ਉਹ ਉੱਥੇ ਪੈਨੇ, ਆ ਜਾਓ। ਗੁਰਲਾਲ ਉਹ ਉੱਥੇ, ਉਹ ਵੇਖ, ਆ ਵੇਖ, ਗੱਲਾਂ ਮਾਰਾਂਗਾ। ਘੈਂਟ ਚੀਜ਼, ਆ ਜਾ, ਆ ਜਾ।
ਕਹਾਂ ਪਰ
ਆ ਵੇਖ,
ਪਹਿਲਾਂ ਸਿੰਪਲ ਬ੍ਰੈਡ ਕਰਾ ਦਈਏ, ਫਿਰ ਮੁੜ ਕੇ ਕਹਾਂਗੇ ਪਕੌੜੇ ਲਿਆ ਦੇ। ਬਸ ਠੀਕ ਹੈ,
ਪਹਿਲਾਂ ਪਕੌੜੇ ਖਾਂਦੇ ਆ, ਬਾਅਦ ਚ ਬ੍ਰੈਡ ਖਾ ਲੈਂਦੇ ਆ। ਬ੍ਰੈਡ ਵੇਖ ਲੈਂਦੇ ਕਿੰਨੇ ਪੀਸ ਆਉਂਦੇ ਨੇ।
ਅੱਧਾ ਕਿਲੋ ਦੇ ਲੈ ਲੈ।
ਪਾਣੀ ਮੰਗਾ ਦਵਿੰਦਰ।
ਪਾਣੀ ਨਹੀਂ, ਗਲਾਸ ਨਹੀਂ ਹੈ ਯਾਰ।
ਉਦੋਂ ਤੈਨੂੰ ਪਾਣੀ ਦੀ ਅੱਗ ਲੱਗੀ ਸੀ।
ਜ਼ਿਆਦਾ ਠੰਡਾ ਨਾ ਦੇ, ਜ਼ਿਆਦਾ ਠੰਡਾ ਪਾਣੀ ਨਾ ਦੇ।
ਅੱਧਾ ਕਿਲੋ ਪਕੌੜੇ ਕਰ ਦੋ ਮਿਕਸ।
ਮਿਕਸ ਪਕੌੜੇ ਕਿੰਨੇ? ਚਾਰ ਚਾਹ, ਚਾਰ ਚਾਹ ਕਰ ਦੇ।
ਅੱਧਾ ਕਿਲੋ। ਹਾਂ, ਚਾਰ ਚਾਹ ਵਧੀਆ ਕੁੱਲੜ ਵਾਲੀ ਨਾ।
ਹੈਂ? ਖੜ ਜਾ, ਚਾਰ ਚਾਏ ਖੜ ਜਾ, ਮੈਂ ਤੈਨੂੰ ਦੱਸਦਾ।
ਚਾਰ। ਕਿਹੜੀ ਚਾਹ ਇੱਥੇ ਸਪੈਸ਼ਲ ਹੈ, ਕਿਹੜੀ ਹੈ? ਸੁੱਕੀ ਚਾਹ।
ਸਾਰੀ ਸਟਾਰਟਿੰਗ ਚ।
ਸਾਰੀ
ਫਸਟ ਫਸਟ ਫਸਟ
ਹੋਵੇ।
ਆ ਬਸ ਕੁੱਲੜ ਚਾਹ ਪੀਣੀ ਆ।
ਕੁੱਲੜ ਹੀ ਕਰਦੇ।
ਕੁੱਲੜ ਟੀ ਕਰਦੇ ਯਾਰ।
ਓਕੇ ਦੀ ਗੱਲ ਹੈ। ਮੈਂ
ਕੁੱਲੜ ਟੀ ਕਰ ਦੋ।
ਚਾਰ ਕੁੱਲੜ ਸੀ।
ਇਹਦੇ ਵਿੱਚ ਕੀ ਸਪੈਸ਼ਲ ਤੇਰੇ ਵਿੱਚ?
स्पेशल थोड़ा बड़ा वाला तपाईँहरू।
ਛੋਟੇ ਛੋਟੀ ਵੀ ਹੋਵੇ।
ਛੋੜ।
ਛੋਟੀ ਲੈ ਆ 4 ਕੱਪ, ਅੱਧਾ ਕਿਲੋ ਪਕੌੜੇ ਕਰ ਦੇ।
ਠੀਕ ਹੈ, ਮਿਕਸ।
ਹਾਂ, ਬਾਕੀ ਫਿਰ ਦੇਖਦੇ ਹਾਂ ਹਨਾ।
ਤੇ ਉਹ ਮੈਂ ਨਾ ਇੱਕ ਇੱਕ ਬ੍ਰੈਡ ਕਰੇ ਬਸ।
ਪਹਿਲਾਂ ਖਾ ਲਿਓ।
ਪਹਿਲਾਂ ਖਾ ਦੇਖ ਲਈ ਕੁਆਂਟੀਟੀ ਕਿੰਨੀ ਕੁ ਆ,
ਕੀ ਕਿਵੇਂ ਗੱਲਬਾਤ ਏ?
ਬਸ ਠੀਕ।
ਉਦੋਂ ਬਾਅਦ ਫਿਰ ਬੈਠ ਕਰਾਂਗੇ।
ਮੈਂ ਤਾਂ ਜਾਂਦਾ ਹੀ ਖਾਣੀ। ਸਾਡੀ ਗੱਡੀ ਦਾ ਖੜਾ ਖੜਾ ਟਾਇਰ ਪੈਂਚਰ ਹੋ ਗਿਆ, ਹਵਾ ਨਿਕਲ ਗਈ ਤੇ ਹੁਣ ਅਸੀਂ ਥੋੜੇ ਟਾਈਮ ਬਾਅਦ ਚਾਹ ਪੀ ਕੇ ਉਹਦੇ ਤੇ ਆਪਣਾ ਜ਼ੋਰ ਅਜ਼ਮਾਇਸ਼ ਉੱਤੇ ਕਰਾਂਗੇ।
ਹਾਂਜੀ ਹਾਂਜੀ।
ਤੂੰ ਕਰੇਗਾ ਜ਼ਿਆਦਾ।
ਤੇ ਹਾਂ, ਅਸੀਂ ਸਟਿੱਪਣੀ ਵਾਲਾ ਟਾਇਰ ਪਾਵਾਂਗੇ ਤਾਂ ਹੀ ਅੱਗੇ ਜਾਇਆ ਜਾਣਾ ਵੀਰ। ਮੈਂ ਇਕੱਲਾ ਨਹੀਂ ਕਰਾਂਗਾ, ਸਾਰੇ ਹੀ ਕਰਨਗੇ।
ਮੈਨੂੰ ਇੱਕ ਵਾਰੀ ਭੇਜ ਦਿਓ
ਖੜੀ ਖਲੋਤੀ ਦਾ
ਖੜੀ ਖਲੋਤੀ ਦਾ।
ਜਾਂ ਤਾਂ ਕਿਵੇਂ ਬਣੇਗਾ, ਕੀ ਪ੍ਰੋਸੈਸ ਆ।
ਲੋਕਾਂ ਦੇ ਕਹਿੰਦੇ ਚੱਲਦੀਆਂ ਗੱਡੀਆਂ ਦੇ ਟਾਇਰ ਪੈਂਚਰ ਹੁੰਦੇ ਨੇ, ਸਾਡੀ ਖੜੀ ਖਲੋਤੀ ਦੇ। ਇਹਨੂੰ ਕਹਿੰਦੇ ਨੇ ਮਾੜੀ ਕਿਸਮਤ।
ਠੀਕ ਹੈ ਜੀ, ਤੇ ਉਹਦੇ ਵਿੱਚ ਬਣਵਾਉਣਾ ਕੀ ਜਾਂ ਕਿੱਥੋਂ ਬਣਵਾਉਣਾ?
ਜਦੋਂ ਮਾੜੀ ਕਿਸਮਤ ਹੋਵੇ ਤੇ ਕਹਿੰਦੇ ਨੇ ਊਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ, ਉਹ ਕੰਮ ਹੋ ਗਿਆ ਸੀ।
ਸਾਨੂੰ ਵੱਢ ਗਿਆ ਨਾ।
ਅਸੀਂ ਅੰਦਰ ਬੈਠੇ ਤੇ ਬਾਹਰ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਮੰਨਦੇ ਹੋ?
ਓਹੋ।
ਉੱਦਾਂ ਠੀਕ ਹੈ ਜੀ।
ਪਰ ਇੱਕ ਪਾਸੋਂ ਕਿਸਮਤ ਸਾਡੀ ਚੰਗੀ ਵੀ ਹੈ, ਜੇ ਜਾਂਦੀ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ ਤਾਂ ਸਾਰਿਆਂ ਨੂੰ ਮੁੱਦੇ ਮਾਰ।
ਉਸ ਤੋਂ ਬਿਨਾਂ ਹੀ
ਸਕੂਲ ਚੋਂ ਆਇਆ ਉਹ ਪੜ੍ਹ ਕੇ? ਸਕੂਲ ਚੋਂ ਆਇਆ ਹੈਂ?
ਕਲਾਸ ਲਾ ਕੇ ਆਇਆ।
ਨਹੀਂ, ਜਿਪ ਤੋਂ ਬਿਨਾਂ ਨਾ, ਜਿਵੇਂ ਮੈਂ ਆ ਕੇ, ਅੱਛਾ ਜੀ, ਜਿੱਦਾਂ ਮੈਂ।
ਕਲਾਸ ਲਾ ਕੇ
500 ਨਹੀਂ ਬੜਾ
ਹਾਂ, ਠੀਕ ਠੀਕ ਹੈ, ਮੈਂ ਹਾਲੇ ਦਾ ਮੈਸੇਜ ਕਰਦਾ।
ਬੁੱਕਸ ਵਿਖਾਈਆਂ ਆਪਣੀਆਂ?
ਬੁੱਕ, ਸਾਰੀਆਂ ਬੁੱਕਸ 5-500 ਦੀਆਂ ਨੇ।
ਥੱਲੇ ਰੱਖ ਇੱਥੇ।
ਥੱਲੇ ਨੀ ਰੱਖੀ ਹੁੰਦੇ।
ਉਹ ਨਹੀਂ ਨਹੀਂ,
ਨਹੀਂ ਨਹੀਂ ਕੀ
ਚਲੋ ਆ ਜਾ ਕਰ ਲਾ ਲੈ। ਆ ਚੱਕ ਦੇ।
ਗੁਲਾਬ ਜਾਮੁਨ ਖਾਣੇ ਆ?
ਨਾ,
ਖਾਣਾ ਇੱਕ ਲੈ ਕੇ ਯਾਰ, ਮਿੱਠਾ ਗੁਲਾਬ ਜਾਮੁਨ ਗਰਮ।
ਨਾ ਨਾ, ਇੱਕ ਬ੍ਰੈਡ ਲੈ ਯਾਰ। ਤੂੰ ਖਾਣਾ ਬਾਈ? ਦੋ ਲੈ ਜੀ। ਤੂੰ ਖਾਣਾ? ਤਿੰਨ ਲੈ।
ਉਹ ਵੀ ਖਾਏਗਾ। ਬ੍ਰੈਡ ਖਾਣੀ?
ਨਾ।
ਚਲ ਆ ਜਾਓ ਫਿਰ, ਪੀਓ ਚਾਹ।
ਬਾਈ ਉਹ ਰੈੱਡ ਨਹੀਂ ਹੈਗੀ ਸਾਹਿਬ ਦਾ ਰੈੱਡ।
ਬਣਾਨਾ ਮੈਂ।
ਸੌਸ, ਰੈੱਡ ਸੌਸ।
ਸੌ ਚ ਹੋਵੇ, ਦੂਜੀ ਹੋਵੇ।
ਖਾ ਪੀ ਲਿਆ ਹੈ ਦਵਿੰਦਰ? ਖਾ ਪੀ ਲਿਆ? ਬਦਲੋ ਫਿਰ ਹੁਣ ਟਾਇਰ। ਹਾਂ, ਆ ਦੇਖੀ ਓਏ ਦਵਿੰਦਰ, ਚਲੋ ਬਈ।
ਇੱਕ ਭੈਣ ਦੇ ਟਾਇਰ ਪਵਾਏ, ਇੱਧਰ ਗੱਲ ਸੁਣ, ਟਾਇਰ ਪਵਾਏ ਨਹੀਂ ਤੇ ਬੇਸ ਰਖਾ ਲਈ।
ਹਾਂ,
ਹੁਣ ਬਹਿ ਜਾ ਬੇਸ ਤੇ।
ਟਾਇਰ ਪਾਈ ਨਹੀਂ, ਬੇਸ ਰਖਾ ਲਈ ਹੈ।
ਆਂਦਾ ਟਾਇਰਾਂ ਦੀ ਕੀ ਲੋੜ ਏ?
ਆ ਹੁਣ ਹੈ ਉਹੀ ਤਾਂ ਨਿਕਲ ਗਿਆ।
ਆਂਦਾ ਟਾਇਰਾਂ ਦੀ ਕੀ ਲੋੜ ਏ?
ਉਹ ਇੰਨਾ ਸ਼ੁਕਰ ਕਰ ਚਲਦੀ ਦਾ ਨਹੀਂ ਨਿਕਲਿਆ, ਪਾੜਿਆ ਟਾਇਰ ਚਲਦੀ ਗੱਡੀ ਦਾ ਨਾ।
ਕਿਹਾ ਤੇ ਯਾਰ ਮੈਂ ਹੌਲੀ ਨਹੀਂ ਜਾਂਦੀ ਵਾਲੀ।
ਹੋਰ ਉਹ ਮੇਰੇ ਵੀ ਲੈ ਕੇ ਆਇਆ। ਟਾਕੀ ਖੁੱਲੀ ਹੈ, ਐਵਰੇਜ। ਹਾਂ ਵਾ, ਚੱਲ ਚੱਲ।
ਇੱਕ ਹੀ ਰਹਿ ਗਿਆ।
ਇੱਕ ਹੀ ਅੜਦਾ ਮੈਂ ਬੋਲਦੇ।
ਅੱਗੇ ਖੋਲ ਦੇ ਜਾਂ ਨਹੀਂ ਮੈਂ ਲੱਗਦਾ ਖਰਾਬ ਨਾ ਇੰਨੇ ਫਿਰ ਦੇ
ਖੁੱਲ ਗਿਆ, ਖੁੱਲ ਗਿਆ, ਖੁੱਲ।
ਐਂ ਕਰਕੇ ਐਂ ਕਰਕੇ ਐਂ ਐਂ ਐਂ
ਓਏ ਪਹਿਲਾਂ ਖੋਲ ਲੈ, ਨਟ ਖੋਲ ਲੈ, ਖੜ ਜਾ ਮਾੜਾ ਜਿਹਾ ਜੇ ਦਵਿੰਦਰ।
ਖੁੱਲ ਗਏ ਉਹਦੇ, ਖੁੱਲ ਗਏ, ਬਸ ਥੱਲੇ ਡਿੱਗ ਜੇਗੀ।
ਨਹੀਂ ਨਹੀਂ, ਮੈਂ ਕਹਿੰਦਾ ਵੀ ਚੰਗੀ ਤਰ੍ਹਾਂ
ਚੱਲ ਗੁੱਜਰ ਚੱਲ ਕਈ ਬੰਦੇ ਆਪਣੇ ਮੂੰਹ ਵੱਲ ਵਹਿੰਦੇ ਪਏ ਨੇ।
ਚੱਲ ਚੱਲ। ਗੱਲ ਸੁਣ ਦਵਿੰਦਰ, ਚਿੱਟੇ ਪਾ ਕੇ ਆਇਆ ਸੀ ਹਨਾ,
ਹਾਂ, ਹੋ ਗਏ ਨਾ ਕਾਲੇ
ਆਪਣੇ ਹੁਣ ਤਾਂ ਫੁੱਲ ਫੀਲਿੰਗ ਚ ਆਇਆ ਸੀ ਹਨਾ।
ਫੁੱਲ। ਇਹ ਤਾਂ ਸੀ ਪਤਾ ਨਹੀਂ ਦਿੱਲੀ 'ਚ ਕੀ ਕੁਛ ਹੈ ਆ ਹੀ।
ਕੀ ਕੁਛ ਆਹੀ ਵੇ ਲੋਰਾਂ 'ਚ ਫਿਰ, ਆਹੀ ਲੋਰਾਂ 'ਚ ਆਈਆਂ ਨਾ ਕੰਮ।
ਹਾਂ,
ਅਸੀਂ ਕਿਉਂ ਲੋਰਾਂ ਪਾ ਕੇ ਆਏ ਆ? ਸਾਲਾ ਸਾਨੂੰ ਪਤਾ ਸੀ ਤੇਰੀ ਗੱਡੀ ਬਾਰੇ।
ਇਸੇ ਕੰਮ।
ਤੁਸੀਂ ਲੈ ਗਏ ਸੀਗੇ
ਹਾਂ, ਵੀ ਪੈਂਚਰ ਲਾਣਾ
ਲੈ ਗਏ ਪਰ ਕੁੱਤੇ ਖਾਣੀ ਨਹੀਂ ਹੋਈ ਜਿਹੜੀ ਤੂੰ ਕਰਾ ਦੀ।
ਆਹ ਕੰਮ ਨਹੀਂ ਸੀ ਕਰਿਆ। ਕਈ 100 ਕਿਲੋਮੀਟਰ ਤੇ ਆਏ।
3000 ਕਿਲੋਮੀਟਰ ਜਾਹੇ ਆ।
ਫਿਰ ਭੈਣ ਚੋਦ ਏਡੇ ਏਡੇ ਦਾ ਗੜੀਰੇ ਲੈ ਕੇ ਗਏ ਸੀਗੇ। ਆਹ ਵਾਲੀ ਛੋਟੀ ਜੀ ਉਹਨਾਂ ਦੀ ਜਵਾਕੜੀ ਹੈ।
ਇਹ ਸਾਲਾ ਮਾੜਾ ਹੈ। ਕੀ ਆ?
ਕਹਿੰਦਾ ਡੇਗਦੇ ਦੇਖ ਤਾਂ ਤੂੰ ਦਿੱਤੀ ਕਮਲ ਗਿਆ।
ਦੇਖਦੇ ਪਰ ਧੱਕਾ ਮਾਰ ਓਏ, ਉਹ ਚ ਮਾਰ ਧੱਕਾ।
ਹਾਂ, ਤੂੰ ਤਾਂ ਸੁੱਟਣੇ ਚ ਕੋਈ ਕਸਰ ਨਹੀਂ ਛੱਡੀ ਬਾ ਹੈ ਵੇ।
ਹਾਂ
ਮੈਂ ਕਿਹਾ ਤੂੰ ਤੇ ਸੁੱਟਣੇ ਚ ਕੋਈ ਕਸਰ ਨਹੀਂ ਛੱਡੀ ਬਾ, ਰੱਬ ਨਹੀਂ ਰੱਖ।
ਹੋਰ ਭੈਣ ਚੋਦ ਮਾਰਨ ਦੇ ਹਾਲਾਤਾਂ 'ਚ ਲਿਆਇਆ ਸੀ ਹਨਾ।
ਹਾਂ
ਭੈਣ ਚ ਪੈਸਾ ਇਹਨਾਂ ਦਾ ਅੱਜ ਟਾਇਰ ਸਾਲੀ ਗੱਡੀ ਵੀ ਨਵੀਂ ਲੈ ਲਾਂਗੇ ਅੱਜ।
ਗੱਡੀ ਲੈਣਾ ਪੈਸੇ ਵੀ ਨੂੰ ਅੰਦਰੋਂ ਚੁੱਕ ਲਿਆਈ ਤੇ ਪੈਸੇ ਭੁੱਲ ਜਾਈਏ।
ਇੰਨਾ ਵੇ
ਹਾਂਜੀ, ਗੱਡੀ ਗੁੱਡੀ ਪੈਂਚਰ।
ਉਹਨੂੰ ਕਹ ਕੈਸ਼ੀਅਰ ਨੂੰ ਕਿਹਾ ਜਾ। ਪਹੁੰਚ ਗਏ ਜੀ ਦਿੱਲੀ। ਹੁਣ ਦੇਖਦੇ ਆਂ ਗੱਡੀ ਵਾਲੀ ਪਾਰਕਿੰਗ ਕੋਈ ਦੇਖਦੇ ਆਂ, ਗੱਡੀ ਲਾਉਣੇ ਆ। ਬਾਕੀ ਤਾਂ ਉੱਤਰ ਗਏ ਸਾਰੇ। ਗੱਡੀ ਵਾਲੀ ਪਾਰਕਿੰਗ ਔਖੀ ਆ ਯਾਰ ਇੱਥੇ। ਇੱਥੇ ਗੱਡੀ ਲਾਉਣੀ ਬੜੀ ਔਖੀ ਆ। ਦੁਕਾਨ ਵੀ ਬਹੁਤ ਦੂਰ ਰਹਿ ਗਈ, ਮੈਨੂੰ ਲੱਗਦਾ ਵਾਪਸੀ ਕਰਨੀ ਪਊਗੀ। ਕਾਫੀ ਦੂਰ ਆ, ਲੰਘ ਗਈ ਦੁਕਾਨ ਤਾਂ। ਚੱਲ ਦੇਖਦੇ ਆਂ। ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਬਾਕੀ ਅੰਦਰ ਨੇ ਸਾਰੇ। ਟਾਈਮ ਦੇਖੀ ਕਿੰਨਾ ਹੋ ਗਿਆ?
7:40।
ਹਾਂ,
7:40।
ਕਿੰਨੇ ਵਜੇ ਤੁਰੇ ਸੀ ਆਪਾਂ?
ਉਹ ਤੇਰੇ ਜੀ 3 ਵਜੇ।
ਫੇਰ ਚੱਲ
ਉਹ ਗੱਡੀ ਉੱਤੇ ਨਹੀਂ
ਆਹ ਚੀਜ਼ ਨਾਲੋਂ ਆਹ ਚੀਜ਼ ਘੈਂਟ ਆ ਬਾਬੇ। ਆ ਦੇ ਗ੍ਰੀਨ ਟੀ, ਦੂਜਾ ਨਾ ਸਮਝ ਲਈ, ਪੈਗ ਨਾ ਸਮਝ ਲਈ, ਗ੍ਰੀਨ ਟੀ ਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਆ 10।
ਕਰਕੇ ਸਾਲੇ ਵੇਸਟ ਕਰੇ ਕੋਈ ਨਹੀਂ ਖਾਣਾ।
ਚੱਲੀਏ ਜੀ। ਹਾਂ ਦਵਿੰਦਰ, ਚਲੋ ਫਿਰ ਮੱਥਾ ਦੇਣ ਟੇਕਣਾ ਗੁਰਦੁਆਰਾ ਸਾਹਿਬ। ਲੇਟ ਹੋ ਜਾਂਗੇ ਪਰ ਆਪਾਂ ਨਾ।
ਹਾਂਜੀ ਹਾਂਜੀ, ਉਹ ਉੱਪਰ ਹੈਪੀ ਬਰਥਡੇ ਮਨਾਣਾ ਉੱਪਰ, ਉਹ ਦੁਕਾਨ ਚ ਉਹ ਬੈਠੇ ਨੇ।
ਹੈਪੀ ਬਰਥਡੇ ਮਨਾਉਣਾ।
ਹਾਂ।
ਹੋਰ ਕੇਕ ਕੱਟਣਾ ਉਹਨਾਂ ਨਾਲ, ਉਹ ਕਹਿੰਦੇ ਅੱਜ ਕਟਾ ਕੇ।
ਚਲੋ ਫਿਰ ਗੁਰਬਾਣੀ ਦੇ ਕੰਨਾਂ 'ਚ ਪੈ ਜਾਣਾ ਤਾਂ ਸੱਚੀ ਸਕੂਨ ਮਿਲ ਜਾਂਦਾ ਆ ਚੀਜ਼ ਹਨਾ।
To you, happy birthday to you, happy birthday ਤੇਰੀ ਉਹ ਬਹਿ ਹੀ ਗਿਆ।
ਮੈਨੂੰ ਪਹਿਲਾਂ ਪਤਾ ਹੀ ਉਹ ਜਿਹਨੂੰ ਮੂੰਹ ਉਹਨੂੰ ਹੀ ਖੋਲਦਾ। ਉਹ ਬੜੀ ਜ਼ੋਰ ਨਾਲ ਆਉਂਦਾ ਮੂੰਹ ਦੇ ਵਿੱਚ।
ਹੈਪੀ ਬਰਥਡੇ ਜੀ। ਮੁਬਾਰਕਾਂ ਜੀ ਬਹੁਤ ਸਾਰੀਆਂ।
ਲਓ ਜੀ, ਹੈਪੀ ਬਰਥਡੇ।
अरे हो जाए अभी सूजन उतर जाएगी यार। अरे तो नंबर भर के
ਉਹ ਖਾ ਖਾ।
ਜੀ ਇੱਥੋਂ ਹੋ ਗਏ ਅਸੀਂ ਵਿਹਲੇ, NOC ਵਗੈਰਾ ਆ ਜੂਗੀ 10 ਕੁ ਦਿਨਾਂ ਤੱਕ, ਪੇਮੈਂਟ ਦੇ ਦਿੱਤੀ ਸਾਰੀ। ਤੇ ਬਾਕੀ ਹੁਣ ਚੱਲਦੇ ਆਂ, ਦੇਖਦੇ ਆਂ ਕਿੱਧਰ ਦਾ ਬਣਾਉਂਦੇ ਆ, ਪਿੰਡ ਜਾਂਦੇ ਜਾਂ ਘੁੰਮਣਾ ਫਿਰਨਾ, ਇਹ ਬਾਅਦ ਚ ਦੱਸਾਂਗੇ। ਮਤਲਬ ਜੋ ਪਲਾਨ ਤੇ ਹੋਊਗਾ ਉਸ ਹਿਸਾਬ ਨਾਲ ਫਿਰ ਕਰ ਲਾਂਗੇ। ਤੇ ਬਾਕੀ ਹੁਣ ਨਿਕਲਦੇ ਆਂ, ਟਾਈਮ ਮਤਲਬ ਇੱਥੇ ਤਾਂ ਗਲਤੀ ਆ ਵੈਸੇ, ਟਾਈਮ ਹੋ ਗਿਆ 8:30 ਹੋ ਗਏ। ਫਿਰ ਵੀ ਇਹ 'ਚ ਨਾ ਹਵਾ ਚੈੱਕ ਕਰਾਉਣੀ ਆ, ਦੇਖਦੇ ਆ ਜੇ ਕੋਈ ਹੋਇਆ ਨਾ ਹਵਾ ਵਾਲਾ, ਫਿਰ ਹਵਾ ਵੀ ਚੈੱਕ ਕਰਾਉਣੀ ਪੈਣੀ ਇਹਦੇ ਚੋਂ। ਬਾਕੀ ਹੁਣ ਨਿਕਲਦੇ ਆ। ਤੇ ਇਹ ਪਟਿਆਲੇ ਨੂੰ ਜਾ ਰਹੀ ਗੱਡੀ ਬਾਬੇ।
ਪਿੰਡ ਜਾ ਰਹੇ ਆ ਬਾਈ ਜੀ ਆਪਾਂ। ਪਟਿਆਲੇ ਰੋਟੀ ਖਾਣ ਜਾਵਾਂਗੇ ਆਪਾਂ ਸਪੈਸ਼ਲ।
ਅੱਛਾ।
ਹਾਂ।
ਫਿਰ ਉਦੋਂ ਬਾਅਦ ਹੈ ਪਿੰਡ।
ਉਸ ਤੋਂ ਬਾਅਦ ਸਿੱਧਾ ਪਿੰਡ।
ਇੱਥੇ ਨਹੀਂ ਰੋਟੀ ਮਿਲਦੀ?
ਇੱਥੇ ਰੋਟੀ ਉਹ ਪਸੰਦ ਨਹੀਂ।
ਅੱਛਾ।
ਹਾਂ।
ਪਟਿਆਲੇ ਵਾਲੀ ਜ਼ਿਆਦਾ ਪਸੰਦ ਆ।
ਉਹ ਪਟਿਆਲਾ ਪਟਿਆਲਾ ਹੀ ਹੈ।
ਹਾਜ਼ਰੀ ਲਵਾ ਕੇ ਪਟਿਆਲੇ ਹੈ।
ਹਾਂ।
ਪਟਿਆਲੇ ਹਾਜ਼ਰੀ ਲਵਾ ਕੇ ਫਿਰ ਪਿੰਡ। ਚਲੋ ਜੀ ਹੁਣ ਪਟਿਆਲੇ ਨੂੰ। ਹਾਂਜੀ, ਵੀ ਤੇਰੀ ਟੈਂਕੀ ਤੇਲ ਦੀ ਹੈ?
ਆ ਤੀਜੀ ਟੈਂਕੀ ਤੇਲ ਦੀ ਹੋ ਗਈ।
ਤਾਂ ਲੇੜ ਦਾ ਗਏ ਆ, ਗਏ ਤਾਂ ਦਿੱਲੀ ਆ।
ਥੋੜਾ ਥੋੜਾ ਕਰਕੇ ਪਾ ਦਿੰਦੇ ਆ ਨਾ, ਟੈਂਕੀ ਜਗ੍ਹਾ ਘੱਟ ਸੀ।
ਅਸੀਂ ਨਾ 5-500 ਦਾ ਪਵਾਉਂਦੇ ਪਏ ਹਨਾ, ਵੀ ਲੋਕਾਂ ਨੂੰ ਐ ਲੱਗੇ ਵੀ ਪਤਾ ਨਹੀਂ ਕਿੰਨਾ ਕੁ ਤੇਲ ਆ।
ਹਾਂ। ਕਿੰਨਾ ਕੁ ਤੇਲ ਪਵਾ ਰਹੇ।
ਐਵਰੇਜ ਵੀ ਵਿਖਾਈ ਕਿੰਨੇ ਦੀ
50 ਦੀ ਦੇ ਰਹੀ ਹੈ ਇਸ ਟਾਈਮ।
ਐਵਰੇਜ? ਖੜ ਜਾ, ਉਹ ਕਿੱਥੇ ਬੈਠੇ ਆ?
ਚੈੱਕ ਕਰੋ।
49 ਦੀ ਹੈ ਨਾ?
49।
ਤੂੰ 35 ਦੀ ਕੱਢ ਦੀ ਹੁਣ 1000 ਦਾ।
ਕਿੰਨੇ ਦਾ ਪਵਾਇਆ ਹੁਣ? 200 ਦਾ?
ਹਾਂ।
ਕਿੰਨਾ?
1000 ਦਾ।
1000 ਦਾ ਇਕੱਠੇ ਹੀ?
2000 ਦਾ ਪਹਿਲਾਂ ਪਵਾਇਆ ਜੀ, ਆ ਕੱਲ ਵਾਸਤੇ ਪਵਾਇਆ ਜੀ।
ਕਿੱਥੇ ਪਹੁੰਚ ਗਏ ਆਪਾਂ?
ਆ ਪਹੁੰਚ ਗਏ ਆਪਾਂ ਪਟਿਆਲੇ ਪਹੁੰਚਣ ਵਾਲੇ ਆ ਵੈਸੇ।
ਆਪਾਂ ਪਹੁੰਚ ਗਏ ਜੀ ਅੰਬਾਲੇ ਤੇ ਆਪਾਂ ਬਸ ਹੁਣ ਪਟਿਆਲੇ ਨੂੰ ਮੁੜਨ ਚੱਲ ਰਹੇ ਆ।
ਅੰਬਾਲੇ।
ਇਹ ਕੱਲ ਨੂੰ 1000 ਰੁਪਇਆ ਦਾ ਤੇਲ ਫੂਕ ਕੇ ਬਗਦਾ ਕਰੇ।
ਰੋਟੀ ਉੱਥੇ ਹੀ ਖਾਵਾਂਗੇ ਜਾ ਕੇ।
ਜਿੱਥੇ
ਰੋਟੀ ਆਪਾਂ ਖਾਵਾਂਗੇ ਢਾਬੇ ਤੇ, ਹੁਣ ਤਾਂ ਹੋਟਲ ਬੰਦ ਨੇ ਸਾਰੇ।
ਹਵੇਲੀ ਚ ਖਾ ਲਈਏ ਆ ਹਵੇਲੀ।
ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਹੋ ਸਾਰੇ? ਤੇ ਚੱਲਦੇ ਆ ਹੁਣ ਪਿੰਡ। ਰਾਤ ਹੋ ਗਈ ਸੀ ਲੇਟ ਪਟਿਆਲੇ, ਤੇ ਇਸ ਕਰਕੇ ਅਸੀਂ ਪਟਿਆਲੇ ਰੁਕ ਗਏ। ਤੇ ਹੁਣ ਨਿਕਲਦੇ ਆ, ਟਾਈਮ 7:30 ਹੋ ਗਏ। ਤੇ ਬਾਕੀ ਹੁਣ ਪਟਿਆਲੇ ਸੀਗੇ ਰਾਤ, ਇੱਕ ਦੋ ਕੰਮ ਸੀਗਾ। ਤੇ ਬਾਕੀ ਹੁਣ ਨਿਕਲਦੇ ਆ, ਬਸ ਚੱਲਦੇ ਆ ਫਿਰ ਘਰੇ। ਆਜੋ ਮਿਲਦੇ ਆ। ਵੇਲਾ ਸਾਰੀ ਮਾਰਕੀਟ ਖਾਲੀ ਪਈ ਆ। ਇੱਕ ਘੰਟੇ 2 ਘੰਟੇ ਤੱਕ ਇੱਥੇ ਹਨਾ ਚੀਕ ਚਿੰਘਾੜਾ ਪੈਣ ਲੱਗ ਜੂਗਾ। ਸਾਰੀ ਮਾਰਕੀਟ ਬੰਦ ਆ।
10 ਵਜੇ ਤੱਕ ਇਹਦੀ ਗੱਡੀ ਖੜਾਉਣ ਨੂੰ ਥਾਂ ਨਹੀਂ ਮਿਲਣੀ ਇੱਥੇ। ਲੀਲਾ ਭਵਨ ਪਟਿਆਲਾ। ਤੇ ਆਪਾਂ ਪਹੁੰਚ ਗਏ ਘਰ ਤੇ ਟਾਈਮ ਹੋ ਗਿਆ 8:30। ਤੇ ਪਟਿਆਲੇ ਤੋਂ ਪਿੰਡ ਆਉਂਦੇ ਆਉਂਦੇ ਕੋਈ ਟਾਈਮ ਨਹੀਂ ਲੱਗਿਆ, ਟ੍ਰੈਫਿਕ ਹੈ ਨਹੀਂ ਸੀ। ਤੇ ਉਸ ਤੋਂ ਬਾਅਦ ਹੁਣ ਆਏ ਹਾਂ, ਹੁਣ ਕਰਦੇ ਹਾਂ ਥੋੜ੍ਹੀ ਮੋਟੀ ਰੈਸਟ, ਫਿਰ ਪੀ ਕੇ ਚਾਹ ਫਿਰ ਚੱਲਦੇ ਹਾਂ ਪਾਤੜਾਂ। ਲਓ ਜੀ, ਅਸੀਂ ਚੱਲ ਪਏ ਪਾਤੜਾਂ।
ਮੌਸਮ ਦੇਖਿਓ ਕਿੱਡਾ ਸੋਹਣਾ ਹੋਇਆ ਹੈ।
ਤੇ ਅਸੀਂ ਚੱਲ ਪਏ ਪਾਤੜਾਂ ਜੀ। ਮੌਸਮ ਦੇਖੋ ਜੀ, ਬਾਰਿਸ਼ ਵਾਲਾ ਫੁੱਲ ਹੋ ਗਿਆ। ਮੈਨੂੰ ਲੱਗਦਾ ਵੀ ਪਾਤੜਾਂ ਤੱਕ ਜਾਂਦੇ ਆ ਬਾਰਿਸ਼ ਆ ਜਾਣੀ ਫੁੱਲ ਬਟਾ ਫੁੱਲ, ਹਨਾ।
ਹਵਾ ਤਾਂ ਬਹੁਤ ਤੇਜ਼ ਹੈ।
ਹਵਾ ਬਹੁਤ ਤੇਜ਼ ਹੈ ਤੇ ਇਸ ਕਰਕੇ ਅਸੀਂ ਹੁਣ ਜਾਂਦੇ ਹਾਂ ਪਾਤੜਾਂ। ਟਾਈਮ ਹੋ ਗਿਆ 3 ਵੱਜਣ ਵਾਲੇ ਨੇ ਤੇ ਹੁਣ ਅਸੀਂ ਨਿਕਲ ਗਏ। ਮੈਨੂੰ ਲੱਗਦਾ ਹਨੇਰੀ ਨੂਰੀ ਆ ਜਾਣੀ ਹੈ ਰਸਤੇ 'ਚ ਹੀ, ਹਨਾ। ਉਹ ਆ ਗਈ ਹਨੇਰੀ, ਆ ਦੇਖੋ ਤੁਹਾਨੂੰ ਦਿਖਾਉਂਦਾ, ਆ ਦੇਖ। ਤੇ ਬਾਕੀ ਹੁਣ ਚੱਲਦੇ ਹਾਂ ਪਾਤੜਾਂ ਤੇ ਇੱਕ ਦੋ ਕੰਮ ਨੇ। ਉਹ ਪੈਂਟ ਲੈ ਨਹੀਂ ਮੈਂ ਚੱਕ ਕੇ ਯਾਰ, ਹਨਾ।
ਨਾਲੇ ਮੈਂ ਕਿਹਾ
ਚੱਲ ਕੋਈ ਨਹੀਂ।
ਇੱਕ ਗੱਲ ਹੈ ਨਾ, ਜਦੋਂ ਆਪਾਂ ਨਿਕਲੇ ਹਾਂ ਘਰੋਂ ਉਦੋਂ ਮੌਸਮ ਕਿਵੇਂ ਸੀ ਵੀ ਲਾ ਲਓ ਕਿੰਨੀ ਧੁੱਪ ਗਰਮੀ ਵੀ ਛੇਤੀ ਛੇਤੀ car 'ਚ ਬੈਠੀਏ ਨਿਕਲ ਕੇ ਅੰਦਰੋਂ।
ਹੂੰ ਹੂੰ ਹੂੰ
5 ਮਿੰਟਾਂ ਦੀ ਰਾਹ ਦੇ ਉੱਪਰ ਐਂ ਲੱਗਦਾ ਵੀ ਮੀਂਹ ਬਸ ਆ ਗਿਆ, ਹਵਾ ਤਾਂ ਚੱਲ ਗਈ ਹੈ ਪੂਰੀ ਤੇਜ਼।
ਤੇ
ਹੁਣ ਇਹੀ ਬਣ ਰਿਹਾ ਐਕਸਾਈਟਮੈਂਟ ਜੀ ਵੀ ਮੀਂਹ ਕਦੋਂ ਆਊਗਾ, ਪਰ ਬੱਦਲ ਬਹੁਤ ਹੈ। ਚਲੋ ਇੰਨਾ ਕੁ ਵੀ ਠੀਕ ਹੈ ਵੀ ਧੁੱਪ ਗਈ ਹਨਾ, ਵੀ ਮਤਲਬ ਸੂਰਜ ਉਹ ਹੋ ਗਿਆ ਤੇ ਬੱਦਲ ਛਾ ਗਏ।
ਹੂੰ ਹੂੰ
ਹੁਣ ਐਵੇਂ ਆ ਵੀ ਚੱਲ ਧੁੱਪ ਗਈ ਵੀ ਹੁਣ ਠੰਡ ਹੋ ਜੂਗੀ, ਚਾਹੇ ਹਵਾ ਵੀ ਚੱਲੀ ਜਾਵੇ, ਮੀਂਹ ਆਵੇ ਨਾ ਆਵੇ, ਪਰ ਧੁੱਪ ਤੋਂ ਬਿਨਾਂ ਮੌਸਮ ਉਵੇਂ ਦਾ ਵੀ ਫਰਕ ਪੈ ਹੀ ਜਾਂਦਾ।
ਹੂੰ ਮੀਂਹ ਦਾ ਬੇਸ਼ੱਕ ਭਾਵੇਂ ਨਾ ਵੀ ਆਵੇ, ਹਨਾ।
ਆਹ ਹੁਣ ਖੁੱਲਿਆ ਆਪਣੇ ਸ਼ਾਈਨ ਬਾਏ।
ਕਿਹੜਾ ਪਾਤੜਾਂ ਵੀ ਮੌਸਮ ਉਵੇਂ ਹੀ ਹੋਇਆ ਪਿਆ, ਮੌਸਮ ਮੌਸਮ ਹੋਇਆ ਪਿਆ ਅੱਜ ਤਾਂ ਨਾ।
ਮੌਸਮ
ਆਊਗਾ ਮੀਂਹ ਪੱਕਾ।
ਮੀਂਹ ਆਊਗਾ ਪੱਕਾ ਲੱਗਦਾ ਵੀ ਹੈਗਾ।
ਪਹੁੰਚ ਗਏ ਆਪਾਂ ਪਿੰਡ ਕਿ ਨਹੀਂ?
ਪਹੁੰਚ ਗਏ, ਥੱਕ ਗਏ।
ਪਿੰਡ ਥੱਕ ਗਏ। ਲਓ ਜੀ, ਪਹੁੰਚ ਗਏ ਪਿੰਡ ਤੇ ਤੁਹਾਨੂੰ ਮਿਲਦਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਸਾਡਾ ਚੈਨਲ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ, ਧੰਨਵਾਦ। ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ।